ਸ਼ਿਵ ਸ਼ਕਤੀ ਸਮਾਜ ਸੇਵਾ ਦਲ ਬੱਸੀ ਪਠਾਣਾ ਵੱਲੋਂ ਕੱਢੀ ਗਈ ਹੈ। ਇਹ 17ਵੀਂ ਵਾਰੀ ਸ਼ੋਭਾ ਯਾਤਰਾ ਕੱਢੀ ਗਈ ਹੈ। ਇਹ ਭੋਲੇਨਾਥ ਜੀ ਦਾ ਵਿਆਹ ਹੈ ਸ਼ਿਵਰਾਤਰੀ 15 ਤਾਰੀਖ ਦੀ, ਉਸ ਦੇ ਉਪਲਕਸ਼ ਕੱਢੀ ਗਈ ਹੈ ਜੀ। ਇਹ ਕਈ ਜਗ੍ਹਾ ਤੇ ਮਹਾਰਾਜ ਦਾ ਨਾਮ ਲਿੱਤਾ ਜਾਂਦਾ। ਜਿਹੜਾ 15 ਤਾਰੀਖ ਨੂੰ ਸ਼ਿਵਰਾਤਰੀ ਹੈ, ਸ਼ਿਵਰਾਤਰੀ ਵਾਲੇ ਦਿਨ ਲੋਕ ਤਿੰਨ ਪਹਿਰ, ਚਾਰ ਪਹਿਰ ਦੀ ਪੂਜਾ ਕਰਦੇ ਨੇ। ਅਸੀਂ ਸ਼ੋਭਾ ਯਾਤਰਾ ਕੱਢਦੇ ਹਾਂ ਜੀ। ਇਹ ਹਰ ਸਾਲ ਮਹਾਰਾਜ ਦੀ ਕਿਰਪਾ ਹੈ ਕਿ ਸਾਡੇ ਸ਼ਿਵ ਸ਼ਕਤੀ ਸਮਾਜ ਸੇਵਾ ਦਲ, ਜਿਹੜਾ ਸ਼ਿਵ ਸ਼ਕਤੀ ਸਮਾਜ ਸੇਵਾ ਦਲ ਹੈ ਜੀ, ਇੱਕ ਪਰਿਵਾਰ ਹੀ ਹੈ, ਸ਼ਿਵ ਦਾ ਪਰਿਵਾਰ ਹੀ ਹੈ। ਇਹ ਕਈ ਜਗ੍ਹਾ ਇਸ ਵਾਰੀ ਸ਼ੋਭਾ ਯਾਤਰਾ ਜਿਹੜੀ ਕੱਢੀ ਗਈ ਹੈ ਜੀ, ਸ਼ੋਭਾ ਯਾਤਰਾ ਮਾਤਾ ਸ਼ੀਤਲਾ ਮਾਤਾ ਮੰਦਿਰ ਸ਼ੁਰੂ ਕਰਕੇ ਬਾਜ਼ਾਰ ਮੋਟੇ ਵਾਲੇ ਚੌਂਕ ਚੋਂ, ਨਿੰਮ ਵਾਲੇ ਚੌਂਕ ਚੋਂ, ਸਰਾਫਾਂ ਬਾਜ਼ਾਰ ਚੋਂ ਹੋ ਕੇ ਜੀ, ਇਹ ਸੁੰਦਰਪੁਰੀ ਮਹਾਰਾਜ ਬਾਬਾ ਨਾਰਾਇਣਪੁਰੀ ਜੀ ਦੇਵੀ ਮੰਦਿਰ ਆ ਕੇ ਵਿਸ਼ਰਾਮ ਕਰਾਇਆ ਜੀ। ਇਹਦੇ ਵਿੱਚ ਭੋਲੇਨਾਥ ਜੀ ਦੇ ਗੁਣਗਾਨ ਹੋਏ, ਭੋਲੇਨਾਥ ਜੀ ਦੇ ਗੁਣਗਾਨ ਹੋਏ ਤੇ ਕਈ ਤਰ੍ਹਾਂ ਦੇ ਲੰਗਰ ਲੱਗੇ ਗਏ। ਸਾਨੂੰ ਸ਼ਹਿਰ ਵਾਸੀਆਂ ਨੇ ਬੜਾ ਸਹਿਯੋਗ ਦਿੱਤਾ, ਕਈ ਤਰ੍ਹਾਂ ਦੇ ਲੰਗਰ ਵੀ ਲੱਗੇ ਇੱਥੇ। ਅਸੀਂ ਉਹਨਾਂ ਦਾ ਧੰਨਵਾਦ ਵੀ ਹਾਂ, ਧੰਨਵਾਦ ਕਰਦੇ ਹਾਂ। ਜੈਕਾਰੇ ਵੀਰ ਬਜਰੰਗੀ।
ਪ੍ਰਧਾਨ ਜੀ, ਜਿਹੜੇ ਅੱਜ ਸ਼ੋਭਾ ਯਾਤਰਾ ਕੱਢੀ ਗਈ ਹੈ, ਹੋਰ ਪ੍ਰੋਗਰਾਮ ਵੀ ਉਲੀਕੇ ਗਏ ਆ, ਤਾਂ ਸੰਗਤ ਨੂੰ ਕੀ ਅਪੀਲ ਕਰਨੀ ਚਾਹੋਗੇ?
ਸੰਗਤ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਵੀ ਸਾਡੇ ਜਿਹੜਾ ਇਸ਼ਟ ਦੇਵ ਭੋਲੇਨਾਥ ਜੀ ਹੈ, ਹਿੰਦੂ ਸਮਾਜ ਜਿਹੜੇ ਹੈਗੇ ਉਹਨਾਂ ਨਾਲ ਜੁੜੋ ਸਾਰੇ, ਸਨਾਤਨੀ ਬਣੋ, ਸਨਾਤਨ ਧਰਮ ਨੂੰ ਜੋੜੋ, ਸਾਰੇ ਜੁੜੋ। ਇਹਦੇ ਬਗੈਰ ਕੁਝ ਵੀ ਨਹੀਂ ਹੈਗਾ। ਸਨਾਤਨ ਧਰਮ ਦੀ ਜੈ।
ਮੇਰਾ ਨਾਮ ਹੈ ਪੁਨੀਤ ਗੋਇਲ। ਬਿਲਕੁਲ ਜੀ। ਦੇਖੋ ਜੀ, ਇਹ ਆਪਾਂ ਸ਼ੀਤਲਾ ਮਾਤਾ ਮੰਦਿਰ ਤੋਂ ਸ਼ੁਰੂਆਤ ਕਰੀ ਸੀ, ਪੂਰੇ ਬਾਜ਼ਾਰ 'ਚ, ਮੇਨ ਬਾਜ਼ਾਰ 'ਚ ਹੁੰਦੀ ਹੋਈ ਨਰਾਇਣਪੁਰੀ ਮੰਦਿਰ ਵਿੱਚ ਇਹਦਾ ਵਿਸ਼ਰਾਮ ਦਿੱਤਾ ਗਿਆ।
ਦੇਖੋ, ਸਾਡਾ ਇਹੀ ਉਦੇਸ਼ ਹੈ, ਸਭ ਨੂੰ ਬੇਨਤੀ ਹੈ ਵੀ ਜਿਹੜਾ ਇਹ ਤਿਉਹਾਰ ਹੈ ਸ਼ਿਵਰਾਤਰੀ ਦਾ, ਸਭ ਨੂੰ ਮਿਲ ਜੁਲ ਕੇ ਮਨਾਉਣਾ ਚਾਹੀਦਾ ਹੈ। ਕੋਈ ਧਰਮ ਦਾ ਇਹਦੇ ਨਾਲ ਕੋਈ ਉਹ ਨਹੀਂ, ਸਭ ਨੂੰ, ਸਭ ਭਾਈਚਾਰੇ ਨੂੰ ਮਿਲ ਜੁਲ ਕੇ ਤਿਉਹਾਰ ਮਨਾਉਣਾ ਚਾਹੀਦਾ ਹੈ। ਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਮੇਨ ਮਹੱਤਵ ਹੈ, ਇਹ ਚਾਰ ਪਹਿਰ ਦੀ ਪੂਜਾ ਦਾ ਮਹੱਤਵ ਜ਼ਿਆਦਾ ਹੈ ਜੀ। ਇਸ ਕਰਕੇ ਸਭ ਸੰਗਤ ਨੂੰ ਬੇਨਤੀ ਹੈ, ਇਸ ਦਿਨ ਮੰਦਰ ਵੀ ਜਾਇਆ ਜਾਵੇ, ਭੋਲੇਨਾਥ ਨੂੰ ਜਲ ਚੜਾਇਆ ਜਾਵੇ ਤੇ ਚਾਰ ਪਹਿਰ ਦੀ ਪੂਜਾ ਵਿੱਚ ਭਾਗ ਲਿਆ।
ਸ਼ੋਭਾ ਯਾਤਰਾ ਵੈਸੇ ਵੀ ਆਪਾਂ ਨੂੰ ਸਾਰਿਆਂ ਨੂੰ ਕੱਢਣੀ ਚਾਹੀਦੀ ਹੈ। ਜਦੋਂ ਭੋਲੇਨਾਥ ਦੀ ਸ਼ਾਦੀ ਹੈ, ਉਹਦੇ ਵਾਸਤੇ ਆਪਾਂ ਨੂੰ ਸ਼ੋਭਾ ਯਾਤਰਾ ਜ਼ਰੂਰ ਕੱਢਣੀ ਚਾਹੀਦੀ ਹੈ। ਅਪੀਲ ਦਾ ਲੋਕਾਂ ਨੂੰ ਇਹੀ ਹੈ, ਸਾਰੀ ਸੰਗਤ ਨੂੰ ਇੱਕ ਤਾਂ ਨਾਲ ਨਾਲ ਜੁੜ ਕੇ ਚੱਲਣਾ ਚਾਹੀਦਾ ਹੈ। ਸ਼ਿਵ ਸ਼ਕਤੀ ਸਮਾਜ ਸੇਵਾ ਦਲ ਜੋ ਬਹੁਤ ਸਾਲ ਕੀ ਇਸ ਵਾਰੀ 17ਵੀਂ ਸ਼ੋਭਾ ਯਾਤਰਾ ਕੱਢ ਰਹੇ ਹੈ, ਇਹ ਹਮੇਸ਼ਾ ਬਹੁਤ ਅੱਛੀ ਔਰ ਵਧੀਆ ਤਰੀਕੇ ਨਾਲ ਕੱਢਦੇ ਆ। ਵੀ ਲੋਕਾਂ ਨੂੰ ਇਹ ਅਪੀਲ ਹੈ ਵੀ ਨਾਲ ਜੁੜ ਕੇ ਚੱਲੇ ਤਾਂ ਬਹੁਤ ਵਧੀਆ ਹੈ।